ਲਓ ਜੀ, ਇੱਧਰ ਕੱਚਾ ਕਰਨਾ ਸ਼ੁਰੂ ਕਰਤਾ ਇਹਨਾਂ ਨੇ। ਇਹ ਕਹਿੰਦੇ ਕਿ ਅਸੀਂ ਮਜ਼ਬੂਤ ਕੰਮ ਕਰਾਂਗੇ, ਕੱਚਾ ਕਰਕੇ ਫੇਰ ਉੱਤੇ ਟਾਇਲ ਲਾਵਾਂਗੇ, ਕਿ ਕੋਈ ਵੀ ਮਤਲਬ ਭਰਤ ਭੁਰਤ ਜਿੰਨੀ ਪਈ ਹੈ ਕੋਈ ਨੁਕਸਾਨ ਨਹੀਂ ਹੋਏਗਾ ਟਾਇਲ ਨੂੰ, ਕਿ ਜੇ ਥੋੜ੍ਹੀ ਬਹੁਤੀ ਕ ਦੱਬੀ ਵੀ ਨਾ ਗਈ ਤਾਂ ਐ ਨਹੀਂ ਹੈਗਾ ਕਿ ਟਾਇਲ ਥੱਲੇ ਬਹਿ ਜਾਏਗੀ। ਇਸ ਕਰਕੇ ਅਸੀਂ ਕੱਚਾ ਕਰਦੇ ਪਏ ਹਾਂ, ਨਹੀਂ ਤਾਂ ਅਸੀਂ ਤਾਂ ਕਹਿੰਦੇ ਸੀਮਟ ਤੇ ਉਹੀ ਰੇਤਾ ਘੋਲ ਕਰਕੇ ਮਿਕਸ ਕਰਕੇ ਉਹਦੇ 'ਤੇ ਲਾਉਂਦੇ ਹਾਂ ਟਾਇਲ। ਇੱਥੇ ਅਸੀਂ ਪੱਕਾ ਕਰ ਰਹੇ ਹਾਂ ਤੇ ਤੁਹਾਨੂੰ ਪਤਾ ਸਾਰਿਆਂ ਨੂੰ ਭਰਤ ਬਹੁਤ ਪਈ ਹੈ ਆਪਣੇ ਇਸ ਘਰ ਦੇ ਵਿੱਚ, ਤੇ ਕੱਲ੍ਹ ਨੂੰ ਕੋਈ ਪ੍ਰੋਬਲਮ ਜਿਹੜੀ ਦੱਬਣ ਦੁੱਬਣ ਦੀ ਨਾ ਆ ਜਾਏ। ਤੇ ਇੱਦਾਂ ਜਿਹੜੀ ਆਪਾਂ ਟਾਇਲ ਲਗਵਾਈ ਏ, ਇਹ ਜਿਹੜੀ ਪੋਰਚ 'ਚ ਲਵਾ ਰਹੇ ਜਿਵੇਂ ਗੱਡੀ ਗੁੱਡੀ ਚੜ੍ਹਨ ਨੂੰ ਵਿਹੜੇ ਦੇ ਵਿੱਚ, ਇਹ ਫੁੱਲ ਬੋਡੀ ਟਾਇਲ ਆ। ਇਹ ਜਦੋਂ ਲੱਗੇਗੀ ਤੁਹਾਨੂੰ ਮੈਂ ਦਿਖਾ ਦਾਂਗੀ, ਮੈਨੂੰ ਖਾਸ ਤਾਂ ਨਹੀਂ ਪਤਾ, ਵੈਸੇ ਫੁੱਲ ਬੋਡੀ ਕਹਿ ਰਹੇ ਸੀ ਅਵਤਾਰ ਕਿ ਫੁੱਲ ਬੋਡੀ ਟਾਇਲ ਆ, ਤੇ ਮੈਂ ਕਿਹਾ ਚਲੋ ਤੁਹਾਨੂੰ ਦਿਖਾ ਦਾਂ। ਇੱਧਰ ਸ਼ੁਰੂ ਕਰਤਾ ਇਹਨਾਂ ਨੇ ਕੰਮ। ਮੁੰਡਾ ਬਹੁਤ ਕੰਮ ਕਰਦਾ, ਬਹੁਤ ਨਿੱਕਾ ਜਿਹਾ ਹੈਗਾ, ਬਹੁਤ ਕੰਮ ਕਰਦਾ। ਸਾਰਾ ਸਾਫ਼ ਹੋ ਗਿਆ ਵਿਹੜਾ।
ਜੀ ਸਾਰਿਆਂ ਨੂੰ welcome to our Bassi family channel. ਤੇ ਅੱਜ ਹੈਗਾ ਗੁਰਪੁਰਬ, ਤੇ ਗੁਰਪੁਰਬ ਦੇ ਦਿਹਾੜੇ ਤੇ ਸਾਰੀ ਸਾਡੀ ਜਿਹੜੀ ਸਮੂਹ ਸੰਗਤ ਹੈ ਪੰਜਾਬ ਦੀ ਤੇ ਪੰਜਾਬ ਤੋਂ ਬਾਹਰ ਦੀ, ਸਾਰਿਆਂ ਨੂੰ ਮੇਰੇ ਵੱਲੋਂ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ। ਤੇ ਗੁਰਦੁਆਰਾ ਸਾਹਿਬ ਜਾ ਕੇ ਆ ਗਏ ਸੀਗੇ, ਮੱਥਾ ਟੇਕਿਆ ਹੈ। ਤੇ ਇੱਧਰ ਸਾਡਾ ਚੱਲਦਾ ਪਿਆ ਕੰਮ। ਜਿਹੜੀ ਨਿਸ਼ਾਨੀ ਸਾਨੂੰ ਸਾਡਾ ਮਿਸਤਰੀ ਦੇ ਗਿਆ ਵਾ, ਅੱਜ ਅਸੀਂ ਤੋੜਨ ਲੱਗੇ ਹੋਏ ਆ। ਆਹ ਸਾਡੇ ਮਿਸਤਰੀ ਦੇ ਕੰਮ ਸੀਗੇ। ਆਹ ਵੇਖੋ ਨਿਸ਼ਾਨੀ ਮਿਸਤਰੀ ਦੀ ਹੈ। ਕਿਉਂ ਬਬਲੂ? ਤੇ ਇਹਦੇ 'ਚ ਆਪਾਂ ਕੱਲਾ ਆਹੀ ਪਾ ਰਹੇ ਹਾਂ, ਪੀਓਪੀ ਪਾ ਰਹੇ ਹਾਂ ਕਿ ਨਾਲ ਪੁੱਟੀ ਵੀ ਪਾ ਰਹੇ ਹਾਂ ਵਿੱਚ?
ਪੁੱਟੀ ਦੇ ਵਿੱਚ ਮਿਕਸ ਹੈ ਜੀ।
ਅੱਛਾ, ਪੁੱਟੀ ਦੇ ਵਿੱਚ ਮਿਕਸ ਕਰਕੇ ਆਪਾਂ ਮਿਕਸ ਕਰਕੇ ਪੀਓਪੀ ਲਾ ਰਹੇ ਹਾਂ। ਹੈਂ, ਠੀਕ ਹੈ, ਠੀਕ ਹੈ। ਤੇ ਆਹ ਲਓ ਜੀ, ਆਹ ਆ ਗਈ ਪੀਓਪੀ। ਇਹ ਥੋੜ੍ਹੀ ਬਰਾਊਨ ਕਲਰ ਦੇ ਵਿੱਚ ਹੈ, ਗ੍ਰੇ ਜਿਹੇ ਕਲਰ ਦੇ ਵਿੱਚ, ਤੇ ਜਿਹੜੀ ਪੁੱਟੀ ਆ ਉਹ ਬਿਲਕੁਲ ਵਾਈਟ ਆ ਉਹ। ਤੇ ਮੁੰਡੇ ਦਾ ਕੰਮ ਜਿਹੜਾ ਸਾਡਾ ਬੱਬੀ ਹੈ, ਇਹ ਸਾਰੇ ਪਹਿਲਾਂ ਵੀ ਸਾਡੇ ਘਰ 'ਚ ਕੰਮ ਕਰਦਾ ਰਿਹਾ, ਤੇ ਸਾਨੂੰ ਮੁੰਡੇ ਦਾ ਕੰਮ ਜਿਹੜਾ ਬਹੁਤ ਸਫਾਈ ਵਾਲਾ ਲੱਗਦਾ ਔਰ ਆਰਾਮ ਨਾਲ ਹੈ। ਕੋਈ ਐਂ ਨਹੀਂ ਕਿ ਫਾਹ ਵੱਢ ਹੁੰਦਾ ਕੰਮ, ਉਹ ਨਹੀਂ ਹੈਗਾ, ਆਰਾਮ ਨਾਲ ਕਰਦਾ ਇਹ। ਤੇ ਮੁੰਡੇ ਦਾ ਕੰਮ ਕਾਬਿਲੇ ਤਾਰੀਫ ਹੈ। ਮੁੰਡਾ ਹੈਗਾ ਪਿੰਡ ਛਾਜਲੀ ਤੋਂ। ਕੋਈ ਆਲੇ ਦੁਆਲੇ ਦਾ ਅਗਰ ਕੋਈ ਭੈਣ ਭਰਾ ਪੇਂਟ ਕਰਾਉਣਾ ਚਾਹੁੰਦਾ ਹੈ ਤਾਂ ਬਾਈ ਨਾਲ ਸੰਪਰਕ ਕਰ ਲਵੇ। ਕੀ ਨਾਮ ਬਾਈ, ਆਪਾਂ ਆਪਣਾ ਨੰਬਰ ਬੋਲਿਓ ਆਪਣਾ।
ਬਾਨਵੇਂ ਪੰਜ ਇਕਾਹਠ ਜੀ।
ਬਾਨਵੇਂ ਪੰਜ ਸੌ ਇਕਾਹਠ ਇਕਹੱਤਰ ਜ਼ੀਰੋ ਬਾਈ ਇਕਹੱਤਰ ਜ਼ੀਰੋ ਬਾਨਵੇਂ।
ਇਕਹੱਤਰ ਜ਼ੀਰੋ ਬਾਨਵੇਂ ਜੀ।
ਲਓ ਜੀ, ਨੰਬਰ ਨੋਟ ਕਰ ਲਓ ਅਤੇ ਜੇ ਕਿਸੇ ਨੂੰ ਲੋੜ ਹੈ, ਨੇੜੇ ਤੇੜੇ ਦਾ ਕੋਈ ਵੀਡੀਓ ਸਾਡੀ ਦੇਖ ਰਿਹਾ ਛਾਜਲੀ ਦੇ ਨੇੜੇ ਤੇੜੇ ਦਾ, ਅਤੇ ਬਾਈ ਉੱਥੇ ਜਾ ਕੇ ਕਰਾ ਕਰਿ ਆਊਗਾ ਪੇਂਟ। ਹਰ ਕੰਮ ਬੜੇ ਵਧੀਆ ਤਰੀਕੇ ਨਾਲ ਕਰਦਾ ਹੈ। ਸਾਡੇ ਸਾਰੇ ਘਰ ਦਾ ਕੰਮ ਇਸੇ ਬਾਈ ਨੇ ਕੀਤਾ, ਪੁਰਾਣੇ ਘਰ ਦਾ ਵੀ, ਅਤੇ ਬਾਅਦ 'ਚ ਵੀ ਲੋੜ ਪਈ ਆਪਾਂ ਨੂੰ ਦੋ ਤਿੰਨ ਸਾਲਾਂ ਬਾਅਦ, ਤਾਂ ਵੀ ਬਾਈ ਇੱਥੇ ਆ ਕੇ ਕਰ ਜਾਂਦਾ ਹੁੰਦਾ, ਛੋਟਾ ਮੋਟਾ ਕੰਮ ਹੈ।
ਜਗ ਚਾਨਣ ਹੋਆ ਜਿਉ ਘਰ। ਸਿਫਤ ਸਲਾਹ ਨਾਨਕ ਪਾਤਸ਼ਾਹੀ ਪਾਤਸ਼ਾਹ ਅਮੁੱਲ ਗੁਣ ਅਮੁੱਲ ਵਪਾਰ ਅਮੁੱਲ ਵਪਾਰੀ।
ਪਾਤਸ਼ਾਹ ਜਾਂਦੇ ਸਤਿਗੁਰ ਨਜ਼ਰ ਕਰਦੇ ਮਾਂ ਵਾਕਾ ਅਨੁਸਾਰ ਭਾਈ ਸਾਹਿਬ ਭਾਈ ਕੁਲਵਿੰਦਰ ਸਿੰਘ ਸਮੂਹ ਪਰਿਵਾਰ ਦੇ ਵੱਲੋਂ ਪਾਤਸ਼ਾਹ ਜੀ ਨਿਸ਼ਾਨ ਸਾਹਿਬ ਦੀ ਸੇਵਾ ਕੀਤੀ ਗਈ ਆ। ਆਪ ਕਿਰਪਾ ਕਰਨੀ, ਪਰਿਵਾਰ ਦੀਆਂ ਸੁਭ ਮਨੋਕਾਮਨਾਵਾਂ ਭਾਵਨਾ ਪੂਰਨ ਕਰਨੀਆਂ, ਮਿਹਰਾਂ ਭਰਿਆ ਚੜ੍ਹਦੀਆਂ ਕਲਾ ਕਰਨੀਆਂ, ਖੁਸ਼ੀਆਂ ਬਖਸ਼ਣੀਆਂ, ਚਰਨਾਂ ਕਮਲ ਦਾ ਪਿਆਰ ਬਖਸ਼ਣਾ ਪਾਤਸ਼ਾਹ ਜੀ ਭਾਈ।
ਨਿਰੰਕਾਰ ਅਸੰਖ ਮੂਰਖ ਅੰਧ ਘੋਰ, ਅਸੰਖ ਚੋਰ ਹਰਾਮ ਖੋਰ, ਅਸੰਖ ਅਮਰ ਕਰਜਾ ਹਜੋਰ, ਅਸੰਖ ਜਲ ਵਟੈ ਪਿਆਸ ਮਾਹੇ, ਅਸੰਖ।
ਲਓ ਜੀ, ਆਪਾਂ ਆ ਗਏ ਸੀ ਗੁਰਦੁਆਰਾ ਸਾਹਿਬ ਤੋਂ ਅਤੇ ਲੰਗਰ ਛਕਿਆ ਆਏ ਸੀਗੇ। ਅਤੇ ਆਹ ਦੇਖੋ ਸਾਹਮਣੇ ਨਾ ਜਿਹੜਾ ਤੁਹਾਨੂੰ ਦਿਖਾਉਣਾ ਸੀਗਾ ਵੀ ਆਪਾਂ ਜਿਹੜਾ ਆਪਣੇ ਲਾਏ ਹੋਏ ਸੀ ਆਹ ਬਲੋਕਸ, ਅਤੇ ਤੁਹਾਨੂੰ ਦਿਖਾ ਰਹੇ ਸੀਗੇ ਸਿੱਧੀ ਪੀ ਓ ਪੀ ਆਪਾਂ ਕਰਾਂਗੇ, ਅਸੀਂ ਪੀ ਓ ਪੀ ਕਹਿ ਰਹੇ ਹਾਂ, ਸਿੱਧਾ ਪੁੱਟੀ ਕਰਾਂਗੇ ਆਪਾਂ, ਅਤੇ ਆਪਾਂ ਪੁੱਟੀ ਹੀ ਕਰਵਾ ਰਹੇ ਹਾਂ। ਤੁਸੀਂ ਆਪ ਦੇਖੋ, ਸਾਰੀ ਫਿਨਿਸ਼ਿੰਗ ਇੱਕਦਮ ਓਕੇ ਹੈ। ਅਤੇ ਇਹ ਕੰਧ ਦੇ ਵਿੱਚ ਉਰੇ ਵਾਲ ਵਿੰਗ ਬਹੁਤ ਸੀਗਾ, ਮਿਸਤਰੀ ਥੋੜ੍ਹੀ ਕਾਹਲੀ ਕੀਤੀ ਹੋਈ ਸੀਗੀ ਅਤੇ ਥੋੜ੍ਹਾ ਜਿਹਾ ਪਹਿਲਾਂ ਜ਼ਿਆਦਾ ਸੀਗਾ। ਅੱਜ ਇੱਕ ਕੋਟ ਆਪਾਂ ਨੇ ਪੀ ਓ ਪੀ ਦਾ ਹੋਰ, ਪਹਿਲਾਂ ਆਪਾਂ ਪੀ ਓ ਪੀ ਮਰਵਾਈ ਹੈ। ਪੀ ਓ ਪੀ ਦਾ ਰੀਜ਼ਨ ਇਹ ਹੈ ਕਿ ਥੋੜ੍ਹੀ ਮੋਟੀ ਚੜ੍ਹ ਜਾਂਦੀ ਹੈ ਅਤੇ ਜਿਹੜੇ ਵਾਲ ਵਿੰਗ ਨੇ ਉਹ ਖਤਮ ਕਰ ਦੂ ਉਹ। ਪਹਿਲਾਂ ਇਕੱਲੀ ਆ ਪੱਚਰ ਨਾਲ ਕਰ ਰਹੇ ਸੀ ਆਪਣਾ ਬਾਈ, ਅਤੇ ਸਾਡੇ ਟਾਇਲ ਵਾਲੇ ਮਿਸਤਰੀ ਨੇ ਕਿਹਾ ਵੀ ਗਰਮਾਲੇ ਨਾਲ ਲਾ, ਗਰਮਾਲੇ ਨਾਲ ਉਹਦੀ ਐਕੂਰੇਸੀ ਜ਼ਿਆਦਾ ਆ ਜਾਊਗੀ। ਜਦੋਂ ਦੀ ਫਿਰ ਗਰਮਾਲੇ ਨਾਲ ਲਾਉਣ ਲੱਗੇ ਹਾਂ, ਐਕੂਰੇਸੀ ਜ਼ਿਆਦਾ ਆਈ ਹੈ। ਅਤੇ ਪਹਿਲਾਂ ਪੀ ਓ ਪੀ ਕਰਕੇ, ਪੀ ਓ ਪੀ ਪਲਾਸਟਰ ਚੜ੍ਹਾ ਕੇ ਫਿਰ ਪੁੱਟੀ ਕਰ ਰਹੇ ਆਪਾਂ। ਅਤੇ ਪਹਿਲਾਂ ਸਾਨੂੰ ਲੱਗਦਾ ਸੀ ਇਹ ਕਾਮਯਾਬ ਨਹੀਂ ਹੋਣਾ, ਆਪਾਂ ਨੂੰ ਪਲਸਤਰ ਕਰਵਾਉਣਾ ਪੈਣਾ, ਪਰ ਨਹੀਂ। ਜਿਹੜੇ ਭੈਣ ਭਰਾ ਸੋਚ ਰਹੇ ਸੀਗੇ ਆਪਾਂ ਵੀ ਇਹ ਇਹਨੂੰ ਲਵਾਈਏ ਨਾ ਲਵਾਈਏ, ਤਾਂ ਮੈਂ ਇਹ ਕਹੂੰਗਾ ਵੀ ਹਾਂ, ਬਿਨਾਂ ਪਲਸਤਰ ਤੋਂ ਇਹ ਪੁੱਟੀ ਹੋ ਜਾਂਦੀ ਹੈ।
ਅਤੇ ਬਿਨਾਂ ਪਲਸਤਰ ਤੋਂ ਪੁੱਟੀ ਹੋ ਗਈ ਆਪਣੀ। ਥੋੜ੍ਹਾ ਜਿਹਾ ਪੀ ਆ ਪੀ ਓ ਪੀ ਦੇ ਦੋ ਕੁ ਗੱਟੇ ਲੱਗੇ ਨੇ। ਕਹਿੰਦਾ ਵੀਹ ਕਿੱਲੋ ਦਾ ਗੱਟਾ ਹੁੰਦਾ, ਚਾਲੀ ਕਿੱਲੋ ਹੈ।
ਹਾਂਜੀ ਹਾਂਜੀ
ਬਾਕੀ ਹੋ ਸਕਦਾ ਥੋੜ੍ਹਾ ਜਿਹਾ ਗੱਟਾ ਘੱਟ ਗਿਆ ਹੋਵੇ ਤਾਂ ਇੱਕ ਗੱਟਾ ਹੋਰ ਲੱਗ ਜੂਗਾ। ਸਾਡਾ ਇਹ ਜਿਹੜਾ ਏਰੀਆ ਹੈ ਕੋਈ ਅੱਠ ਸੌ ਨੌ ਸੌ ਸਕੁਆਇਰ ਫੁੱਟ ਹੋਏਗਾ ਅਤੇ ਇਹ 'ਚ ਤਿੰਨ ਗੱਟੇ ਲੱਗ ਗਏ ਨੇ ਅਤੇ ਤਿੰਨ ਗੱਟਿਆਂ ਨਾਲ ਹੀ ਇਹਦੇ ਵਿੱਚ ਜਿਹੜੀ ਸਫਾਈ ਹੈ ਉਹ ਆ ਗਈ ਹੈ। ਹਾਲੇ ਆਹ ਕਮਰਾ ਦੇਖੋ, ਆਹ ਕਮਰਾ ਹਾਲੇ ਰਹਿੰਦਾ ਅਤੇ ਇਹਦੇ ਵਿੱਚ ਦੇਖੋ ਵਾਲ ਵਿੰਗ ਜੇ ਜ਼ਿਆਦਾ ਨੇ ਇਹਦੇ ਵਿੱਚ। ਆਹ ਦੇਖੋ, ਇਹ ਸਾਰਾ ਜਿਹੜਾ ਪੀ ਓ ਪੀ ਨੇ ਇਹ ਸਾਰਾ ਕਵਰ ਕਰਤਾ। ਅਤੇ ਆਪਾਂ ਨੂੰ ਇਹ 'ਚ ਬੈਨੀਫਿਟ ਹੈ, ਜੇ ਆਪਾਂ ਪਲਸਤਰ ਕਰਵਾਉਂਦੇ ਤਾਂ ਐ ਮੰਨ ਕੇ ਚੱਲੋ ਪੈਂਤੀ ਚਾਲੀ ਬੋਰੀਆਂ ਸੀਮੈਂਟ ਦੀ ਲੱਗ ਜਾਂਦੀ, ਰੇਤਾ ਲੱਗ ਜਾਂਦਾ, ਪਲੱਸ ਲੇਬਰ ਲੱਗਦੀ, ਉਹ ਸਾਰੀ ਸਾਰੀ ਕੋਸਟ ਆਪਣੀ ਘੱਟ ਗਈ ਇਹਦੇ ਵਿੱਚ। ਦੇਖੋ ਕਿਉਂ ਬੱਬੀ,
ਹਾਂਜੀ, ਪੈਂਦਾ ਹੀ ਫਰਕ।
ਪੈਂਦਾ ਫਰਕ। ਹੁਣ ਆਪਣਾ ਬਾਈ ਨੇ ਵੀ ਆਪਣਾ ਨਵਾਂ ਘਰ ਬਣਾਇਆ ਅਤੇ ਕਹਿੰਦਾ ਵੀ ਮੇਰਾ ਪਲਸਤਰ ਪਲਸਤਰ 'ਤੇ ਹੀ ਡੇਢ ਲੱਖ ਰੁਪਏ ਦਾ ਖਰਚਾ ਆ ਗਿਆ ਵਿਦ ਲੇਬਰ। ਅਤੇ ਤੁਸੀਂ ਦੇਖੋ ਵੀ ਆਪਣਾ ਉਹ ਚੀਜ਼ ਚੀਜ਼ਾਂ ਆਪਣੀ ਸਾਰੀ ਇਹ ਘੱਟ ਜਾਂਦੀ ਹੁੰਦੀਆਂ ਨੇ ਇੱਦਾਂ ਜੇ ਆਪਾਂ ਇਹ ਚੀਜ਼ ਲਾ ਲੈਂਦੇ ਬਲੋਕਸ। ਬਲੋਕਸ ਦੇ ਫਾਇਦੇ ਹੈਗੇ ਨੇ। ਬਲੋਕਸ ਪੰਜ ਸੱਤ ਰੁਪਈਏ ਦਸ ਰੁਪਏ ਮਹਿੰਗਾ ਜ਼ਰੂਰ ਮਿਲਦਾ ਆਪਾਂ ਨੂੰ ਇੱਟਾਂ ਨਾਲੋਂ, ਪਰ ਇਹ ਹੈ ਕਿ ਚੀਜ਼ ਵਧੀਆ ਬਣ ਜਾਂਦੀ ਹੈ। ਇੱਕ ਇੱਟ ਨਾਲੋਂ ਨਹੀਂ, ਦਸ ਇੱਟਾਂ ਦੇ ਵਿੱਚੋਂ ਦਸ ਰੁਪਏ ਮਹਿੰਗਾ ਮਿਲਦਾ। ਆਪਾਂ ਕਹਿ ਦਿੰਦੇ ਹਾਂ ਕਿ ਹੁਣ ਜਿਹੜੀ ਇੱਟ ਹੈ ਉਹ ਇਸ ਟਾਈਮ ਸੱਤਰ ਰੁਪਏ ਦੀ ਦਸ ਮਿਲਣਗੀਆਂ, ਸੱਤ ਰੁਪਏ ਇੱਟ ਰੇਟ ਚੱਲਦਾ। ਅਤੇ ਜੇ ਆਪਾਂ ਬਲੋਕ ਲਾਈਏ ਉਹ ਵੀ ਦਸ ਕਿੱਟਾਂ ਦਾ ਇੱਕ ਬਲੋਕ ਹੁੰਦਾ, ਉਹ ਆਪਾਂ ਨੂੰ ਪੈਂਦਾ ਪਚਾਸੀ ਰੁਪਏ ਦਾ ਜਾਂ ਆਪਾਂ ਨੂੰ ਪੈਂਦਾ ਸੱਤਰ ਰੁਪਏ ਦਾ। ਤਾਂ ਇਹ ਨੀਅਰ ਅਬਾਊਟ ਪੰਦਰਾਂ ਰੁਪਏ ਮਹਿੰਗਾ, ਪਰ ਸੀਮੈਂਟ ਇਹ 'ਚ ਘੱਟ ਲੱਗਦਾ ਅਤੇ ਪਲਸਤਰ ਕਰਾਉਣ ਦੀ ਵੀ ਲੋੜ ਨਹੀਂ ਹੁੰਦੀ। ਤਾਂ ਆਪਾਂ ਜੇ ਅੱਗੇ ਦਾ ਫਿਊਚਰ ਦੇਖ ਕੇ ਚੱਲੀਏ ਤਾਂ ਇਹਦੀ ਕੋਸਟ ਜਿਹੜੀ ਹੈ ਬਲੋਕਸ ਦੀ ਇਹ ਘੱਟ ਹੈ। ਬਾਕੀ ਮੈਂ ਤਾਂ ਨਹੀਂ ਪਹਿਲਾਂ ਕਦੀ ਬੋਲਿਆ ਵੀ ਕੀ ਪਤਾ ਅੱਗੇ ਪਲਸਤਰ ਕਰਾਉਣਾ ਪੈ ਜੇ ਜਾਂ ਕੁਛ ਹੈ, ਪਰ ਅੱਜ ਸਾਨੂੰ ਪਲਸਤਰ ਨਹੀਂ ਕਰਾਉਣਾ ਪਿਆ। ਜਿਉਂ ਜਿਉਂ ਆਪਾਂ ਕਰਾਈ ਜਾਂਦੇ, ਇਸ ਟਾਈਮ ਇਹ 'ਚ ਦੱਬ ਜੇ ਦਿਖ ਰਹੇ ਨੇ, ਪਰ ਜਦੋਂ ਸੁੱਕ ਜੂਗਾ ਇਹ ਨਾ ਗਿੱਲਾ ਹੈ। ਆਹ ਸਾਹਮਣੇ ਦੇਖੋ, ਇਹ ਸਾਰੇ ਡੱਬ ਡੁੱਬ ਜੇ ਸਭ ਖਤਮ ਹੋ ਗਏ। ਦੇਖੋ ਹਲੇ ਤੇ ਰੇਗਮਾਰ ਫੇਰਨਾ ਹੈ, ਹਾਲੇ ਥੱਲੇ ਵੀ ਗਿੱਲਾ ਹੈ, ਆਹ ਥੱਲੇ ਪੀ ਓ ਪੀ ਆ, ਉੱਪਰ ਦੇਖੋ ਬਿਲਕੁਲ ਸਾਫ਼ ਹੈ। ਅਤੇ ਇਹਦੇ ਅੱਡ ਅੱਡ ਸਾਈਜ਼ ਨੇ ਬਲੋਕਸ ਦੇ। ਜਿਹੜਾ ਨੌ ਇੰਚੀ ਹੈ ਉਹ ਹੈਗਾ ਅਰਾਊਂਡ ਪਚਾਸੀ ਰੁਪਏ। ਜਿਹੜਾ ਅਸੀਂ ਨੇ ਆਹ ਵਿਚਾਰਲੀ ਕੰਧ ਹੈ ਇਹ ਛੇ ਇੰਚੀ ਹੈ। ਇਹ ਇਹ ਛੇ ਇੰਚੀ ਕੰਧ ਦਾ ਜਿਹੜਾ ਬਲੋਕਸ ਹੈ ਉਹ ਹੈਗਾ ਪੈਂਹਠ ਰੁਪਏ ਦਾ। ਜੇ ਕਿਸੇ ਨੇ ਪੰਜ ਇੰਚੀ ਕੰਧ ਲੈਣੀ ਹੈ ਉਹਦਾ I think ਪੰਤਾਲੀ ਰੁਪਏ ਹੈ ਸ਼ਾਇਦ, ਪੰਤਾਲੀ ਰੁਪਏ ਕੋਸਟ ਹੈ ਇਹਦੀ। ਤਾਂ ਬਾਕੀ ਅੰਦਰਲੀ ਕੰਧਾਂ ਵਿੱਚ ਛੋਟੇ ਬਲੋਕਸ ਲੱਗ ਜਾਂਦੇ ਨੇ, ਛੋਟੇ ਸਾਈਜ਼ ਜਿਹਦਾ ਹੁੰਦਾ। ਜਿਹੜਾ ਬਾਹਰਲੀ ਆਊਟਰ ਏਰੀਆ ਹੁੰਦਾ ਉਹ 'ਚ ਨੌ ਇੰਚੀ ਹੀ ਠੀਕ ਰਹਿੰਦਾ। ਅਤੇ ਇਹਦੇ ਵਿੱਚ ਆਪਾਂ ਨੂੰ ਪਿੱਲਰ ਲਾਉਣੇ ਬਹੁਤ ਜ਼ਰੂਰੀ ਨੇ, ਕਿਉਂਕਿ ਪਿੱਲਰਾਂ ਨਾਲ ਇਹਨੂੰ ਵੀ ਸਪੋਰਟ ਰਹਿੰਦੀ ਹੈ। ਜਿਹੜੇ ਆਪਾਂ ਨੇ ਵਿੱਚ ਪਿੱਲਰ ਲਾਏ ਹੋਏ ਨੇ, ਉਹਨਾਂ ਨਾਲ ਇਹਨੂੰ ਸਪੋਰਟ ਰਹਿੰਦੀ ਹੈ। ਤੇ ਬਾਕੀ ਇਹੀ ਜਾਣਕਾਰੀ ਹੈ ਜੀ ਮੇਰੇ ਵੱਲੋਂ, ਤੇ ਬਾਕੀ ਵਲੌਗ 'ਚ ਬਣੇ ਰਹੋ।
ਫਤਿਹ ਚੱਲ, ਉਹ ਕੱਟੀ ਤੇਰੇ ਵਰਗੀ ਹੈ, ਜਾ ਉਹ ਗੋਹਾ ਕਰਨ ਦੀ, ਗੋਹਾ ਚੱਕੋ ਜਾਓ। ਕੱਟਾ ਮੈਂ ਕਹਿੰਦਾ ਕੱਟੀ।
ਹਾਂ।
ਹੱਥ ਅੱਗੇ ਕਰ, ਗਰਮ ਗਰਮ ਚੱਕ ਲੈ, ਗਰਮ ਗਰਮ ਚੱਕ ਲੈ। ਹੈਂ, ਕੀ ਨਾਂ?
ਉਹਨਾਂ ਦਾ ਨਾਮ ਵੀ ਵੀਰੂ ਰੱਖਿਆ ਹੋਇਆ। ਵੀਰੂ ਨਾਮ ਰੱਖਿਆ ਹੋਇਆ ਉਹਨਾਂ
ਵੀਰੂ ਹੈ ਫਤਿਹ ਕੱਟੇ ਦਾ ਨਾਂ ਵੀਰੂ। ਉਹ ਸ਼ੋਲੇ ਫਿਲਮ ਵੀਰ ਵੀਰੂ ਨਾਂ ਹੈ।
ਇਹ ਵੀਰਵਾਰ ਨੂੰ ਹੋਇਆ ਸੀ ਬਸ ਵੀਰੂ।
ਅੱਛਾ ਆ ਫਤਿਹ, ਗੋਹਾ ਲੱਗ ਜਾਣਾ ਪਿੱਛੇ ਤੈਨੂੰ। ਹੋਰ ਮੈਂ ਗਰਮ ਗਰਮ ਚੁੱਕ ਲਾ। ਹੋਰ ਫਤਿਹ ਨੂੰ ਮੈਂ ਕਿਹਾ ਗਰਮ ਗਰਮ ਚੁੱਕ ਲਾ। ਲਓ ਗਾਇਜ਼, ਆਪਣੇ ਘਰੇ ਚੱਲੀਏ ਹੁਣ ਆਪਾਂ।
ਇਹ ਕੀ ਕਰ ਰਹੇ ਹੋ?
ਬ੍ਰੇਕ ਕਿਹੜੀ ਬ੍ਰੇਕ ਲੈ ਰਹੀ ਤੂੰ?
ਹਨਾ, ਇਹ ਤਾਂ ਨਹੀਂ ਪਤਾ ਕਿੱਥੇ ਜਾਣਾ। ਉਧਰ ਤੇ ਆ ਹੈ। इसको वापस लगा दो।
ਨੀਂਦ ਆ ਰਹੀ ਹੈ ਨਾ?
ਲੈ ਕੇ ਚਾਹ ਪੀ ਕੇ ਫਿਰ ਐਨਰਜੀ ਆਊਗੀ।
ਕੱਲ ਤੋਂ ਆਪਣਾ ਸਮਾਨ ਸਾਰਾ ਨਾਲ ਲੈ ਕੇ ਆਇਆ ਕਰੋ ਜਦੋਂ ਕਿਤੇ ਜਾਣਾ ਹੁੰਦਾ, ਕਿ ਨਹੀਂ? ਗਗਨ ਨੇ ਤਾਂ ਨੇਲ ਪੇਂਟ ਵੀ ਲਾਇਆ, ਪੂਰੀ ਮਾਡਰਨ ਬਣੀ ਗਗਨ ਤਾਂ ਹੈ, ਮਾਡਰਨ ਕੁੜੀ ਇਹ।
ਇਹ ਹੁਣ ਕਾਲਜਾ ਪਿਆ।
ਨਾ ਫਤਿਹ ਨਾ।
ਨਾ ਪੁੱਤ, ਚਾਦਰਾਂ ਦਾ ਰੇਸ ਨਾ ਦੇ ਦੀ, ਫੇਰ ਕਹਿੰਦਾ ਕੋਈ ਗੱਲ ਨਹੀਂ, ਮੈਂ ਕਿਹੜਾ ਚੰਨ ਤੇ ਗਿਆ।
ਆ
ਇਹਨੇ ਸਕੂਟਰ ਦੀ ਚਾਬੀ ਲੱਗੀ ਰੇਸ ਦੇ ਦਿੱਤੀ। ਅੱਛਾ।
ਹਾਂ,
ਆ ਕੇ ਪੋਸਟ ਮਾਰੀ ਸਕੂਟੀ ਕਿਤੇ।
ਕਹਿੰਦਾ ਮੈਂ ਕਿਹੜਾ ਚੰਨ ਤੇ ਚੜਾਤੀ।
ਨਾ ਪੁੱਤ।
ਇਹਨੂੰ ਘਰੇ ਭੇਜ, ਇਹਨੂੰ ਘਰੇ ਭੇਜ ਫਤਿਹ ਨੂੰ। ਉਰੇ ਆ ਫਤਿਹ, ਉਹਦੇ ਕੋਲ ਜਾ, ਵੀਰੂ ਕੋਲ ਜਾ, ਵੀਰੂ ਕੋਲ।
ਰਾਜੇ ਦਾ ਆਇਆ ਹੀ ਫੋਨ।
ਹਾਂ,
ਮੈਂ ਕਿਤੇ ਭਾਜੀ ਗੇਟ ਚ ਲਗਾਓ, ਮੈਂ ਕਿਹਾ ਮੈਂ ਨਹੀਂ ਲਗਾਉਂਦੀ।
ਗ- ਗਗਨ ਨੇ ਸਕੂਟਰੀ ਸਿੱਖ ਲੈਣੀ ਮੈਨੂੰ ਲੱਗਦਾ ਬਬਲੀ ਦੇ ਘਰੇ ਤੇ। ਹੈਂ,
ਹੋਰ ਆ ਗਈ ਜੱਸ ਕਾਲਜ ਤੋਂ ਫੜ ਲਓ।
ਪਹਿਲਾਂ ਤਾਂ ਤੈਨੂੰ ਤੇਰੀ ਸਕੂਟਰੀ ਨਹੀਂ ਸਟਾਰਟ ਹੋਈ ਕਿੰਨਾ ਚਿਰ।